Budhlada ਖੇਤਰ ਦੀ ਵਿੱਦਿਅਕ ਸੰਸਥਾ ਮੰਨੂ ਵਾਟਿਕਾ ਜਿੱਥੇ ਪੜ੍ਹਾਈ ਦੇ ਖੇਤਰ ਦੇ ਵਿੱਚ ਤਾਂ ਮੱਲਾਂ ਮਾਰ ਰਹੀ ਹੈ, ਉੱਥੇ ਹੀ ਇਸ ਸਕੂਲ ਦੇ ਨੰਨੇ ਮੁੰਨੇ ਬੱਚੇ ਖੇਡਾਂ ਦੇ ਵਿੱਚ ਵੀ ਆਪਣੀਆਂ ਛਾਪ ਛੋੜ ਰਹੇ ਹਨ। ਹੁਣ ਤੱਕ ਇਸ ਸਕੂਲ ਦੇ ਬੱਚੇ ਪੰਜਾਬ ਪੱਧਰ, ਜ਼ਿਲ੍ਹਾ ਪੱਧਰੀ ਅਤੇ ਨੈਸ਼ਨਲ ਪੱਧਰੀ ਤੱਕ ਆਪਣਾ ਲੋਹਾ ਬਣਾ ਚੁੱਕੇ ਹਨ। ਮਿਲਦੇ ਹਾਂ ਸਕੂਲ ਦੇ ਨੰਨੇ ਮੁੰਨੇ ਬੱਚਿਆਂ ਨਾਲ, ਜੋ ਅਲੱਗ-ਅਲੱਗ ਗੇਮਾਂ ਦੇ ਵਿੱਚ ਮੈਡਲ ਲੈ ਕੇ ਆਏ ਹਨ।
ਛੋਟੇ, ਕੀ ਨਾਮ ਹੈ ਤੇਰਾ?
ਮੇਰਾ ਨਾਮ ਸਰ ਅਯਾਨ ਮਦਾਨ ਹੈ।
ਅਯਾਨ ਮਦਾਨ ਜੀ, ਤੁਸੀਂ ਛੋਟੀ ਉਮਰ ਦੇ ਵਿੱਚ ਕਿਸ ਖੇਡ ਨਾਲ ਜੁੜੇ ਹੋਏ ਹੋ?
ਸਰ, ਮੈਂ ਛੋਟੀ ਉਮਰ ਵਿੱਚ ਹੈਂਡਬਾਲ ਨਾਲ ਜੁੜਿਆ ਹਾਂ, ਕਿਉਂਕਿ ਮੈਂ ਇੱਕ ਮੰਨੂ ਵਾਟਿਕਾ ਸਕੂਲ ਦਾ ਸਟੂਡੈਂਟ ਹਾਂ। ਮੰਨੂ ਵਾਟਿਕਾ ਸਕੂਲ ਵਿੱਚ ਪੜ੍ਹਾਈ ਦੇ ਨਾਲ ਗੇਮਾਂ ਵੀ ਬਹੁਤ ਵਧੀਆ ਕਰਾਈ ਜਾਂਦੀਆਂ ਨੇ ਤੇ ਇਹ ਮੈਂ ਇਹੀ ਕਹਿਣਾ ਚਾਹੂੰਗਾ ਕਿ ਇੱਥੇ ਗੇਮਾਂ ਨਾਲ ਤੇ ਪੜ੍ਹਾਈ ਨਾਲ ਬਹੁਤ ਵਧੀਆ ਦੋਨੇ ਹੀ ਚੱਲਦੇ ਹਨ।
ਹੈਲੋ ਸਰ। ਤੁਹਾਡਾ ਕਿ ਇਸ ਖੇਡ ਨਾਲ ਕਿਸ ਤਰ੍ਹਾਂ ਲਗਾਅ ਬਣਿਆ? ਤੁਹਾਨੂੰ ਕਿਸ ਨੇ ਪ੍ਰੇਰਿਤ ਕੀਤਾ ਇਸ ਖੇਡ ਵਾਸਤੇ?
ਮੈਨੂੰ ਪ੍ਰੇਰਿਤ ਕੀਤਾ ਮੇਰੇ ਘਰਦਿਆਂ ਨੇ ਤੇ ਸਰ ਨੇ।
ਕਿਹੜੇ ਸਰ ਦਾ ਵਿਸ਼ੇਸ਼ ਯੋਗਦਾਨ ਹੈ ਤੁਹਾਨੂੰ ਖੇਡ ਨੂੰ ਨਿਖਾਰਨ ਦੇ ਲਈ?
ਸ਼੍ਰੀ ਅਮਨਦੀਪ ਸਰ।
ਅੱਗੇ ਤੁਹਾਡੀ ਕੀ ਇੱਛਾ ਹੈਗੀ, ਤੁਸੀਂ ਕਿੱਥੇ ਤੱਕ ਮੁਕਾਮ ਤੱਕ ਪਹੁੰਚੋਗੇ?
ਮੈਨੂੰ ਲੱਗਦਾ ਹੈ ਕਿ ਮੈਂ ਇੰਡੀਆ ਵਾਸਤੇ ਖੇਡੂੰਗਾ ਤੇ ਆਪਣੇ ਸਕੂਲ ਦਾ ਨਾਮ ਇੰਡੀਆ ਲੈਵਲ ਤੱਕ ਪਹੁੰਚਾਊਂਗਾ।
ਛੋਟੇ, ਕੀ ਨਾਮ ਹੈ ਤੇਰਾ?
ਮੇਰਾ ਨਾਮ ਗੁਰਸੀਰਤ ਕੌਰ ਹੈ ਜੀ।
ਗੁਰਸੀਰਤ ਕੌਰ, ਤੁਸੀਂ ਚੈਸ ਦੇ ਛੋਟੀ ਉਮਰ ਦੇ ਵਿੱਚ ਖਿਡਾਰੀ ਬਹੁਤ, ਤੁਸੀਂ ਕਿਸ ਤਰ੍ਹਾਂ ਚੈਸ ਦੇ ਵਿੱਚ ਦੇਖਦੇ ਹੋ ਕਿ ਆਪਦਾ ਭਵਿੱਖ?
ਮੈਂ ਇਸ ਵਾਰ ਸਟੇਟ 'ਚ ਵੀ ਪੋਜੀਸ਼ਨ ਲੈ ਕੇ ਆਈ ਹਾਂ ਜੀ। ਮੇਰੀ ਕੋਸ਼ਿਸ਼ ਹੈ ਕਿ ਮੈਂ ਨੈਸ਼ਨਲ ਤੋਂ ਵੀ ਪੋਜੀਸ਼ਨ ਲੈ ਕੇ ਆਵਾਂ। ਮੈਂ ਇੰਟਰਨੈਸ਼ਨਲ ਦੀ ਵੀ ਤਿਆਰੀ ਕਰ ਰਹੀ ਹਾਂ। ਇਹ ਸਾਰਾ ਕੁਝ ਮੇਰੇ ਸਕੂਲ ਦੀ ਬਦੌਲਤ ਹੀ ਹੈ। ਸਾਡਾ ਸਕੂਲ ਸਾਨੂੰ ਐਜੂਕੇਸ਼ਨ ਦੇ ਨਾਲ ਨਾਲ ਗੇਮਾਂ ਦੇ ਵਿੱਚ ਵੀ ਅੱਗੇ ਲੈ ਕੇ ਜਾ ਰਿਹਾ ਹੈ।
ਤੇ ਅਗਲਾ ਨਿਸ਼ਾਨਾ ਤੁਹਾਡਾ ਕੀ ਹੈ ਜਿਹੜਾ ਚੈਸ ਦੇ ਵਿੱਚ ਇੱਥੇ ਤੁਸੀਂ ਪਹੁੰਚਣਾ ਹੈ ਲਾਸਟ?
ਮੇਰਾ ਅਗਲਾ ਨਿਸ਼ਾਨਾ ਹੈ ਜੀ ਕਿ ਮੈਂ ਓਲੰਪਿਕ 'ਚੋਂ ਪੋਜੀਸ਼ਨ ਲੈ ਕੇ
ਆਪਣਾ ਛੋਟੇ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮਹਿਕਪ੍ਰੀਤ ਸਿੰਘ ਹੈ ਜੀ ਅਤੇ ਮੈਂ ਪਿੰਡ ਦੋਦੜਾ, ਜ਼ਿਲ੍ਹਾ ਮਾਨਸਾ ਦਾ ਰਹਿਣ ਵਾਲਾ।
ਮਹਿਕਪ੍ਰੀਤ, ਤੁਸੀਂ ਅੱਜ ਜਿਹੜੇ ਆਪਣੇ ਪੰਜਾਬ ਦੀ ਮਾਂ ਖੇਡ ਹੈਗੀ, ਆਪਾਂ ਜਿਸ ਤਰ੍ਹਾਂ ਨੂੰ ਰੈਸਲਿੰਗ ਨਾਲ ਤੁਸੀਂ ਜੁੜੇ ਹੋਵੋਗੇ, ਤੁਸੀਂ ਇਹਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਆਪਣਾ ਭਵਿੱਖ ਜਿਹੜਾ ਰੈਸਲਿੰਗ ਦਾ?
ਇਸ ਵਿੱਚ ਮੈਂ ਆਪਣਾ ਭਵਿੱਖ ਵਧੀਆ, ਬਹੁਤ ਵਧੀਆ ਚਾਹੁੰਦਾ ਹਾਂ, ਦੇਖਦਾ ਹਾਂ, ਕਿਉਂਕਿ ਮੇਰੇ ਸਕੂਲ ਵਿੱਚ ਮੈਨੂੰ ਬਹੁਤ ਹੀ ਵਧੀਆ ਡੀਪੀ ਸਾਹਿਬਾਨ ਹਨ।
ਤੇ ਜਿਹੜਾ ਤੁਸੀਂ ਇਹ ਖੇਡ ਚੁਣੀ ਹੈਗੀ, ਵੀ ਹੁਣ ਤੱਕ ਤੁਹਾਡੀ ਕੀ ਅਚੀਵਮੈਂਟ ਹੈ ਜਿਹੜੀ ਜ਼ਿਲ੍ਹਾ ਪੱਧਰ ਤੇ ਜਾਂ ਪੰਜਾਬ ਪੱਧਰ ਤੇ, ਕਿਸ ਤਰ੍ਹਾਂ ਤੁਸੀਂ ਇਹਦੀਆਂ ਤੁਹਾਡੇ ਕੀ ਪ੍ਰਾਪਤੀਆਂ ਨੇ?
ਦੋ ਵਾਰੀ ਮੇਰਾ ਜ਼ਿਲ੍ਹੇ ਵਿੱਚ ਗੋਲਡ ਹੈ ਅਤੇ ਇੱਕ ਵਾਰੀ ਮੇਰਾ ਬ੍ਰੌਂਜ ਹੈ ਸਟੇਟ ਵਿੱਚ।
ਤੇ ਤੁਹਾਡਾ ਜਿਹੜਾ ਅਗਲਾ ਨਿਸ਼ਾਨਾ ਕੀ ਹੈ ਇਸ ਖੇਡ ਵਿੱਚ?
ਮੇਰਾ ਅਗਲਾ ਨਿਸ਼ਾਨਾ ਓਲੰਪਿਕ ਵਿੱਚ ਮੈਡਲ ਹੈ, ਕਿਉਂਕਿ ਮੇਰੇ ਸਕੂਲ ਦਾ ਮੈਨੂੰ ਪੂਰਾ ਸਹਿਯੋਗ ਹੈ।
ਤੁਹਾਡਾ ਕੀ ਨਾਮ ਹੈ?
ਦਿਵਿਆ।
ਦਿਵਿਆ ਜੀ, ਤੁਸੀਂ ਚੈਸ ਦੇ ਇੱਕ ਮਾਹਰ ਖਿਡਾਰੀ ਹੋ। ਤੁਸੀਂ ਹੁਣ ਤੱਕ ਕਈ ਵਾਰ ਚੈਸ ਦੇ ਵਿੱਚ ਵੱਡੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਪੰਜਾਬ ਦੇ ਵਿੱਚੋਂ ਤੇ ਜ਼ਿਲ੍ਹੇ ਦੇ ਵਿੱਚੋਂ। ਤੁਸੀਂ ਅਗਲਾ ਜਿਹੜੀ ਪੋਜੀਸ਼ਨ ਹੁਣ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਚੈਸ ਦਾ ਮੁਕਾਬਲੇ ਦੀ?
ਸਰ, ਮੈਂ ਅੱਗੇ ਅੱਗੇ ਚੈਸ ਓਲੰਪਿਆਡ ਦੀ ਵੀ ਤਿਆਰੀ ਕਰ ਰਹੀ ਹਾਂ। ਉਮੀਦ ਹੈ ਕਿ ਅੱਗੇ ਜਲਦੀ ਹੀ ਮੈਂ ਇੰਟਰਨੈਸ਼ਨਲ ਲੈਵਲ ਤੱਕ ਪਹੁੰਚੂਗੀ ਅਤੇ ਇਸ ਵਿੱਚ ਸਕੂਲ ਦਾ ਬਹੁਤ ਵਧੀਆ ਯੋਗਦਾਨ ਹੈਗਾ। ਵਧੀਆ ਕੋਚਿਸ ਪ੍ਰੋਵਾਈਡ ਕੀਤੇ ਨੇ ਸਕੂਲ ਨੇ ਸਾਨੂੰ, ਫੈਸਿਲਿਟੀਜ਼ ਦਿੱਤੀਆਂ ਹੋਈਆਂ, ਅਲੱਗ ਅਲੱਗ ਕੋਰਟ ਪ੍ਰੋਵਾਈਡ ਕੀਤੇ ਹੋਏ ਨੇ ਚੈਸ ਦੇ, ਅਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਕੂਲ ਇੰਨਾ ਕੁਛ ਸਾਡੇ ਲਈ ਕਰ ਰਿਹਾ। ਸਕੂਲ ਦੀਆਂ ਬਹੁਤ ਅਚੀਵਮੈਂਟਸ ਨੇ ਸਪੋਰਟਸ ਦੇ ਵਿੱਚ ਅਤੇ ਅਸੀਂ ਵੀ ਕੋਸ਼ਿਸ਼ ਕਰਦੇ ਰਹਾਂਗੇ ਕਿ ਸਕੂਲ ਨੂੰ ਹੋਰ ਅਚੀਵਮੈਂਟਸ ਦਿੰਦੇ ਰਹੀਏ।
ਤੇ ਤੁਸੀਂ ਜਿਹੜੀਆਂ ਆਮ ਖੇਡਾਂ ਨਾਲੋਂ ਜਿਹੜੀਆਂ ਤੁਸੀਂ ਚੈਸ ਨੂੰ ਹੀ ਕਿਉਂ ਚੁਣਿਆ?
ਚੈਸ ਇੱਕ ਬਹੁਤ ਮਤਲਬ ਦਿਮਾਗੀ ਖੇਡ ਹੈ। ਇਹਦੇ ਨਾਲ ਆਪਣਾ ਦਿਮਾਗ ਦਾ ਵੀ ਬਹੁਤ ਵਿਕਾਸ ਹੁੰਦਾ। ਅੱਗੇ ਸਾਨੂੰ ਹੋਰ ਵੀ ਕਈ ਕੁ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ। ਹੁਣ ਜਿਹੜੇ ਸਾਡੇ ਕੋਚ ਨੇ, ਸਾਨੂੰ ਨਵੀਆਂ ਨਵੀਆਂ ਚੀਜ਼ਾਂ ਦੱਸਦੇ ਆ, ਇਹਦੇ ਨਾਲ ਸਾਡੇ ਦਿਮਾਗ ਹੋਰ ਤੇਜ਼ ਚੱਲਣਾ ਸ਼ੁਰੂ ਹੋ ਜਾਂਦਾ। ਤਾਂ ਕਰਕੇ ਮੈਂ ਚੈਸ ਚੁਣੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਮੈਂ ਮੰਨੂ ਵਾਟਿਕਾ ਸਕੂਲ ਦੇ ਵਿੱਚ ਸਪੋਰਟਸ HOD ਦੇ ਤੌਰ ਤੇ ਪੋਸਟ ਤੇ ਕੰਮ ਕਰ ਰਿਹਾ ਜੀ।
ਸਰ, ਅੱਜ ਤੁਸੀਂ ਇਸ ਮੰਨੂ ਵਾਟਿਕਾ ਸਕੂਲ ਦੇ ਵਿੱਚ ਜਿਹੜੇ ਵਿਦਿਆਰਥੀਆਂ ਨੇ ਮੱਲਾਂ ਮਾਰੀਆਂ ਨੇ, ਸਕੂਲੀ ਖੇਡਾਂ ਦੇ ਵਿੱਚ ਮੈਡਲ ਪ੍ਰਾਪਤ ਕੀਤੇ, ਉਹਨਾਂ ਦਾ ਸਨਮਾਨ ਕੀਤਾ, ਕਿਸ ਤਰ੍ਹਾਂ ਦੇਖਦੇ ਹੋ ਸਨਮਾਨ ਨੂੰ?
ਸਰ, ਸਾਡਾ ਜਿਹੜਾ ਮਤਲਬ ਕਿ ਮੰਨੂ ਵਾਟਿਕਾ ਸਪੋਰਟਸ ਦੇ ਵਿੱਚ ਇੱਕ ਬ੍ਰਾਂਡ ਹੈ। ਸਾਡਾ ਕਿਸੇ ਨਾਲ ਕੋਈ ਕੰਪੀਟੀਸ਼ਨ ਨਹੀਂ ਹੈਗਾ। ਸਾਡਾ ਮੰਨ ਕੇ ਚੱਲੋ ਜੀ, ਇੱਕ ਬੱਚਾ ਇਸ ਤੋਂ ਪਹਿਲਾਂ ਇੰਟਰਨੈਸ਼ਨਲ ਲੈਵਲ ਤੇ ਵੀ ਖੇਡ ਚੁੱਕਿਆ ਹੈ ਤੇ ਸਾਡੇ ਹਰ ਸਾਲ ਨੈਸ਼ਨਲ ਲੈਵਲ ਤੇ ਬਹੁਤ ਬੱਚੇ ਖੇਡਦੇ ਨੇ। ਇਸ ਸਾਲ ਸਾਡਾ ਇੱਕ ਬੱਚਾ ਬਾਕੋ Youth World Kick Boxing Championship Hungary, Europe ਦੇ ਵਿੱਚ ਖੇਡ ਕੇ ਆਇਆ। ਤੇ ਇਸ ਤਰ੍ਹਾਂ ਸਰ, ਸਾਡਾ ਮੰਨ ਕੇ ਚੱਲੋ ਜੀ, ਜੇ ਅਸੀਂ ਪੰਜਾਬ ਦੇ ਵਿੱਚ ਟੌਪ ਲਿਸਟ ਕੱਢੀਏ ਤਾਂ ਸਾਡਾ ਪਹਿਲੇ ਪੰਜ ਦੇ ਵਿੱਚ ਸਾਡਾ ਪੰਜਾਬ ਦੇ ਵਿੱਚ ਟੌਪ ਲਿਸਟ ਦੇ ਵਿੱਚ ਨਾਮ ਹੈ। ਇਸ ਵਾਰ ਸਾਡੇ ਜ਼ੋਨ ਦੇ ਵਿੱਚ 321 ਗੋਲਡ ਮੈਡਲ ਨੇ ਸਰ। ਮੈਂ ਐਜ ਏ ਕੈਮਰਾ ਰਿਕਾਰਡ ਦੇ ਤੁਹਾਡੇ ਸਾਹਮਣੇ ਬੋਲ ਰਿਹਾ, 321 ਗੋਲਡ ਨੇ ਸਾਡੇ ਜ਼ੋਨ ਦੇ ਵਿੱਚੋਂ ਤੇ 68 ਸਾਡੇ ਮਤਲਬ ਕਿ ਸਿਲਵਰ ਨੇ ਤੇ 20 ਸਾਡੇ ਬ੍ਰੌਂਜ਼ ਮੈਡਲ ਨੇ। ਟੋਟਲ ਸਾਡੇ 409 ਮੈਡਲ ਸੀ ਸਰ ਜ਼ੋਨ ਦੇ ਵਿੱਚੋਂ, ਜਿਹੜਾ ਕਿ ਅਸੀਂ ਓਵਰਆਲ ਟਰਾਫੀ ਜਿੱਤੀ ਸੀ। ਉਸ ਤੋਂ ਬਾਅਦ ਸਰ, ਡਿਸਟ੍ਰਿਕਟ ਦੇ ਵਿੱਚ ਇਸ ਸਾਲ ਸਾਡੇ 134 ਗੋਲਡ ਮੈਡਲ ਸੀਗੇ, 97 ਸਾਡੇ ਸਿਲਵਰ ਸੀਗੇ, 50 ਸਾਡੇ ਬ੍ਰੌਂਜ਼ ਸੀਗੇ, ਜਿਹਦੇ ਵਿੱਚ 281 ਮੈਡਲ ਸੀ। ਸਾਰੇ ਜ਼ਿਲ੍ਹੇ ਦੇ ਵਿੱਚੋਂ ਸਾਡਾ ਟੌਪ ਰਿਹਾ ਜੀ। ਇਸ ਤਰ੍ਹਾਂ ਹੀ ਅਸੀਂ ਇਹ ਨਹੀਂ ਜੋੜਦੇ ਸਰ ਵੀ ਗੇਮ ਦੇ ਵਿੱਚ ਕਈਆਂ ਦੇ ਮਨ ਦੇ ਵਿੱਚ ਇਹ ਹੁੰਦਾ ਵੀ ਤੁਸੀਂ 409 ਮੈਡਲ ਕਿਵੇਂ ਜੋੜੇ। ਅਸੀਂ ਟੀਮ ਗੇਮ ਨੂੰ ਇੱਕ ਮੈਡਲ ਹੀ ਦਿੰਦੇ ਹਾਂ, ਇੰਡੀਵਿਜੂਅਲ ਨੂੰ ਵੀ ਇੱਕ ਦਿੰਦੇ ਹਾਂ। ਜਿਵੇਂ ਟੀਮ ਦੇ ਵਿੱਚ 12 ਪਲੇਅਰ ਨੇ ਕਬੱਡੀ 'ਚ, ਕ੍ਰਿਕਟ ਦੇ ਵਿੱਚ, ਅਸੀਂ ਉਹਦਾ ਇੱਕੋ ਹੀ ਮੈਡਲ ਜੋੜਿਆ ਹੈਗਾ। ਤੇ ਇਸ ਤਰ੍ਹਾਂ ਸਾਡੇ ਸਟੇਟ ਦੇ ਟੂਰਨਾਮੈਂਟ ਚੱਲ ਰਹੇ ਨੇ ਸਰ। ਸਾਡੇ ਚੈਸ ਦੇ ਵਿੱਚ ਇਸ ਵਾਰ ਥਰਡ ਪੋਜੀਸ਼ਨ ਆਈ ਅੰਡਰ 19 ਲੜਕੀਆਂ ਦੀ ਤੇ ਅੰਡਰ 11 ਦੀਆਂ ਲੜਕੀਆਂ ਦੀ ਥਰਡ ਪੋਜੀਸ਼ਨ ਆਈ ਹੈ ਸਰ। ਤੇ ਇਸ ਤਰ੍ਹਾਂ ਸਰ, ਸਾਡੇ ਕਾਫੀ ਸਾਨੂੰ ਹੋਰ ਮੈਡਲ ਆਉਣ ਦੀ ਬਹੁਤ ਉਮੀਦ ਹੈ ਤੇ ਸਾਡਾ ਜਿਹੜਾ ਸਪੋਰਟਸ ਹੈ, ਉਹਦੇ ਵਿੱਚ ਸਾਡਾ ਬਹੁਤ ਜ਼ਿਆਦਾ ਨਾਂ ਹੈ ਤੇ ਸਭ ਸਰ ਕਿਰਪਾ ਚੇਅਰਮੈਨ ਸਰ ਦੀ ਹੈ, ਕਿਉਂਕਿ ਸਾਡੇ ਕੋਲੇ ਜਿਹੜੇ ਗਰਾਊਂਡ ਨੇ ਨੈਸ਼ਨਲ ਲੈਵਲ ਦੇ, ਇੰਟਰਨੈਸ਼ਨਲ ਲੈਵਲ ਦੇ ਗਰਾਊਂਡ ਨੇ ਸਰ। ਸਾਡੇ ਕੋਲੇ 30-35 ਕੋਚ ਕੰਮ ਕਰ ਰਹੇ ਨੇ ਇਸ ਟਾਈਮ ਤੇ ਸਾਡਾ ਇੱਕ ਬ੍ਰਾਂਡ ਦੇ ਤੌਰ ਤੇ ਸਪੋਰਟਸ ਦੇ ਵਿੱਚ ਨਾਂ ਚੱਲ ਰਿਹਾ ਹੈਗਾ।